ਲੁਧਿਆਣਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੇ ਦੇਹਾਂਤ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਇੱਕ ਹੋਰ ਜਿਹੜਾ ਉਮੀਦਵਾਰ ਆ ਉਸ ਸੀਟ ਤੇ ਐਲਾਨ ਦਿੱਤਾ। ਦੱਸ ਦਈਏ ਕਿ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਜਿਹੜੀ ਉਹ ਟਿਕਟ ਦਿੱਤੀ ਗਈ ਹੈ, ਤਾਂ ਹੁਣ ਪੰਜਾਬ ਦੇ ਵਿੱਚ ਵਿਧਾਇਕ ਦੀ ਸੀਟ ਭਰਨ ਦੇ ਲਈ ਜਿਹੜੀ ਰਾਜ ਸਭਾ ਮੈਂਬਰ ਦੀ ਸੀਟ ਉਹ ਖਾਲੀ ਕਰ ਲਈ ਗਈ ਹੈ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਬੱਬੀ ਬਾਦਲ ਜੀ। ਬਾਦਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਬਾਦਲ ਸਾਹਿਬ, ਕੀ ਹਾਲ ਚਾਲ ਨੇ ਜੀ?
ਬਹੁਤ ਕਿਰਪਾ ਅਕਾਲ ਪੁਰਖ ਦੀ, ਮਹਾਰਾਜ ਦੀ ਬੜੀ ਮਿਹਰ ਹੈ ਖਹਿਰਾ ਸਾਹਿਬ।
ਜੀ ਬਾਦਲ ਸਾਹਿਬ, ਮੈਂ ਇੱਕ ਗੱਲ ਕਹੀ ਆ ਕਿ ਰਾਜ ਸਭਾ ਮੈਂਬਰ ਨੇ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਆ, ਵਿਧਾਇਕ ਦੀ ਸੀਟ ਭਰਨ ਦੇ ਲਈ ਰਾਜ ਸਭਾ ਮੈਂਬਰ ਦੀ ਸੀਟ ਖਾਲੀ ਕਰਵਾ ਲਈ।
ਦੇਖੋ ਖਹਿਰਾ ਸਾਹਿਬ, ਸਾਡੀ ਪਾਰਟੀ ਉਹ ਪਾਰਟੀ ਹੈ ਜਿਹੜੀ ਸਰਵੇ ਤੋਂ ਬਿਨਾਂ ਟਿਕਟ ਨਹੀਂ ਅਨਾਉਂਸ ਕਰਦੀ ਔਰ ਬੜੀ ਘੋਖ ਕਰਕੇ, ਬੜੀ ਪੜਤਾਲ ਕਰਕੇ ਟਿਕਟ ਦਾ ਫੈਸਲਾ ਲਿਆ ਜਾਂਦਾ ਹੈ। ਇਹ ਠੀਕ ਹੈ ਕਿ ਉਹ ਰਾਜ ਸਭਾ ਮੈਂਬਰ ਹੈਗੇ ਨੇ, ਪਰ ਉਹ ਬਹੁਤ ਵੱਡੇ ਸਮਾਜ ਸੇਵੀ ਵੀ ਹੈ ਤੇ ਲੁਧਿਆਣੇ ਦੇ ਹੀ ਜੰਮਪਲ ਹੈ। ਤੇ ਦੂਸਰੀ ਗੱਲ ਇਹ ਹੈ ਖਹਿਰਾ ਸਾਹਿਬ ਕਿ ਅਸੀਂ ਉਮੀਦਵਾਰ ਜਿਹੜਾ ਚੁਣਿਆ ਹੈ ਉਹ ਲੁਧਿਆਣਾ ਪੱਛਮੀ ਦੇ ਲੋਕ ਸਾਨੂੰ ਧੰਨਵਾਦ ਕਰਨਗੇ। ਪਹਿਲਾਂ ਗੋਗੀ ਜੀ ਨੇ ਬੜੀ ਸੇਵਾ ਕੀਤੀ ਇਸ ਇਲਾਕੇ ਦੀ। ਗੋਗੀ ਜੀ ਦਾ ਚਲੇ ਜਾਣਾ ਸਾਡੇ ਸਾਰਿਆਂ ਲਈ ਸ਼ੌਕ ਸੀ। ਬੜੇ ਅੱਛੇ ਖੁੱਲੇ ਸੁਭਾਅ ਦੇ, ਬੜੇ ਚੰਗੇ ਕਿਰਦਾਰ ਦੇ ਬੰਦੇ ਸੀ ਗੋਗੀ ਜੀ। ਲੇਕਿਨ ਇਹ ਬਾਈ ਇਲੈਕਸ਼ਨ ਆ ਗਿਆ ਤਾਂ ਬੜੇ ਦੁੱਖ ਦੀ ਗੱਲ ਹੈ ਕਿ ਮਤਲਬ ਉਹਨਾਂ ਦਾ ਚਲੇ ਜਾਣਾ ਸਾਡੇ ਲਈ ਇੱਕ ਝਟਕਾ ਸੀ। ਪਰ ਫਿਰ ਵੀ ਪਾਰਟੀ ਨੇ ਜੋ ਸਾਰਾ ਫੀਡਬੈਕ ਲਿਆ ਹੈ, ਲੋਕਾਂ ਤੋਂ ਵੀ ਪੁੱਛਿਆ ਗਿਆ ਹੈ, ਤੇ ਉੱਥੇ ਇਸ ਗੱਲ ਦਾ ਫੈਸਲਾ ਹੋਇਆ ਹੈ ਕਿ Arora Sahib is the best possible candidate. ਔਰ ਸਾਨੂੰ ਤਾਂ ਇਹ ਪੁੱਛਣਾ ਚਾਹੀਦਾ ਕਿ ਬਾਕੀ ਪਾਰਟੀਆਂ ਆਪਣੇ ਉਮੀਦਵਾਰ ਕਦੋਂ ਅਨਾਉਂਸ ਕਰਨਗੀਆਂ। ਸਾਡਾ ਤਾਂ ਜਿਹੜਾ ਮੱਲ ਹੈ ਉਹ ਅਖਾੜੇ ਚ ਆ ਚੁੱਕਾ ਹੈ ਤੇ ਬਾਕੀ ਪਾਰਟੀਆਂ ਆਪਣਾ ਨਾਮ ਅਨਾਉਂਸ ਕਰਨ ਦੀ ਥਾਂ ਤੇ ਇੱਕ ਨਵੀਂ ਕਹਾਣੀ ਉਹਨਾਂ ਨੇ ਕੱਢ ਲਈ ਹੈ ਕਿ ਕੇਜਰੀਵਾਲ ਸਾਹਿਬ ਨੂੰ ਰਾਜ ਸਭਾ ਵਿੱਚ ਭੇਜਣ ਲਈ ਇੱਕ ਬਿਰਤਾਂਤ ਸਿਰਜਿਆ ਜਾ ਰਿਹਾ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਗੀ। arvindkejriwal national level ਦਾ ਲੀਡਰ ਹੈ ਔਰ ਤੁਸੀਂ ਇਹ ਗੱਲ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਕੇਜਰੀਵਾਲ ਨੇ ਸਭ ਤੋਂ ਘੱਟ ਸਮੇਂ 'ਚ ਨੈਸ਼ਨਲ ਪਾਰਟੀ ਬਣਾਈ ਹੈ। ਕੇਜਰੀਵਾਲ ਦੀ ਜਿਹੜੀ ਪਾਰਟੀ ਸੀ ਉਹ ਰਾਤੋਂ ਰਾਤ ਇੱਕ ਦਿੱਲੀ ਤੋਂ, ਫਿਰ ਪੰਜਾਬ ਤੋਂ, ਫਿਰ ਗੋਆ ਤੋਂ, ਫਿਰ ਗੁਜਰਾਤ ਤੋਂ ਜਿਹੜੇ MLA ਚੁਣੇ ਗਏ, ਉਹਦੇ ਕਰਕੇ ਅਸੀਂ ਨੈਸ਼ਨਲ ਪਾਰਟੀ ਬਣ ਗਏ। ਸੋ ਕੇਜਰੀਵਾਲ ਮੁਹਤਾਜ ਨਹੀਂਗਾ ਕਿਸੇ ਇੱਕ ਰਾਜ ਸਭਾ ਸੀਟ ਦਾ। ਜੇ ਹੁਣ ਆਪਾਂ ਇਹ ਗੱਲ ਕਰੀਏ ਕਿ ਅਮਿਤ ਸ਼ਾਹ, ਜੇ ਰਵਨੀਤ ਬਿੱਟੂ ਨੂੰ ਅਮਿਤ ਸ਼ਾਹ ਜੀ ਰਾਜਸਥਾਨ ਤੋਂ ਜਾ ਕੇ ਰਾਜ ਸਭਾ ਲਿਆ ਸਕਦੇ ਨੇ। ਆਮ ਆਦਮੀ ਪਾਰਟੀ ਕੋਲ ਵੀ ਬਹੁਤ ਹੋਣਹਾਰ ਉਮੀਦਵਾਰ ਹੈਗੇ ਆ। ਅਜੇ ਤਾਂ ਅਰੋੜਾ ਸਾਹਿਬ ਜਿੱਤਣਗੇ, ਫੇਰ ਜਾ ਕੇ ਉਹਨਾਂ ਨੂੰ ਰਿਜ਼ਾਈਨ ਕਰਨਾ ਪਊਗਾ। ਅਜੇ ਤਾਂ ਬਹੁਤ ਪਹਿਲੀਆਂ 'ਚ ਹੀ ਕਹਾਣੀ ਚ ਤੁਰੀ ਫਿਰਦੀ ਹੈ, ਦੋ ਸਦਨਾਂ ਦਾ ਮੈਂਬਰ ਨਹੀਂ ਰਹਿ ਸਕਦਾ ਬੰਦਾ। ਸੋ ਇਸ ਕਰਕੇ ਅਜੇ ਤਾਂ ਅਰੋੜਾ ਸਾਹਿਬ ਰਾਜ ਸਭਾ ਦੇ ਮੈਂਬਰ ਹੈ, ਉਹਨਾਂ ਨੂੰ ਕੈਂਡੀਡੇਟ ਡਿਕਲੇਅਰ ਕੀਤਾ ਹੈ। ਲੋਕ ਫਤਵਾ ਦੇਣਗੇ, ਫਿਰ ਲੋਕਾਂ ਦਾ ਫਤਵਾ ਜਿਹੜਾ ਹੈ ਉਹ ਦੱਸੂਗਾ ਕੀ ਮਤਲਬ।
ਜੀ। ਬਾਦਲ ਸਾਹਿਬ, ਤੁਸੀਂ ਸਪਸ਼ਟ ਕਰਦੇ ਹੋ ਕਿ ਕੇਜਰੀਵਾਲ ਸਾਹਿਬ ਪੰਜਾਬ ਨਹੀਂ ਆਉਣਗੇ?
ਦੇਖੋ, ਸਿਆਸਤ ਵਿੱਚ ਇਹੋ ਜਿਹਾ ਕੋਈ ਵੀ ਐਲਾਨ ਕਰਨਾ ਬੇਮਾਨੇ ਹੁੰਦਾ, ਕਿਉਂ ਕਰਕੇ ਸਿਆਸਤ ਦੇ ਵਿੱਚ ਪੋਸੀਬਿਲਿਟੀਜ਼ ਨੂੰ ਇਗਨੋਰ ਨਹੀਂ ਕਰ ਸਕਦੇ। ਲੇਕਿਨ ਮੈਂ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਅੱਜ ਦੀ ਤਰੀਕ ਵਿੱਚ ਇਹੋ ਜਿਹਾ ਕੋਈ ਪ੍ਰਸਤਾਵ ਨਹੀਂ ਹੈ।
ਪਰ ਭਵਿੱਖ ਦੇ ਵਿੱਚ ਆ ਸਕਦੇ ਨੇ।
ਦੇਖੋ, ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਇਹ ਬੀਜੇਪੀ ਦਾ ਪ੍ਰੋਪੇਗੈਂਡਾ ਹੈ ਕਿ ਭਵਿੱਖ ਵਿੱਚ ਕੇਜਰੀਵਾਲ ਸਾਹਿਬ ਆਉਣਗੇ। ਇਹ ਬੀਜੇਪੀ ਨੂੰ ਸੂਟ ਕਰਦਾ ਹੈ, ਪਰ ਬੀਜੇਪੀ ਇਹ ਅਫਵਾਹ ਤਾਂ ਫੈਲਾਉਂਦੀ ਹੈ ਕਿ ਉਹ ਕਰਕੇ ਉਹ ਇੱਕ ਬਿਰਤਾਂਤ ਸਿਰਜਣਾ ਚਾਹੁੰਦੇ ਹੈ ਕਿ ਭਗਵੰਤ ਮਾਨ ਜੀ ਦੇ ਬਰਾਬਰ ਤੇ ਕੋਈ ਪਾਵਰ ਸੈਂਟਰ ਪੰਜਾਬ 'ਚ ਹੋਰ ਵੀ ਹੈਗਾ, ਜਿਹੜਾ ਮਤਲਬ ਇਹ ਅਸਥਿਰਤਾ ਫੈਲਾਉਣ ਦੀਆਂ ਕੋਸ਼ਿਸ਼ ਹੈ। ਇਹ ਸਰਕਾਰ ਨੂੰ ਮਤਲਬ ਇੱਕ ਤਰ੍ਹਾਂ ਨਾਲ ਫੇਲ ਕਰਨ ਦੀਆਂ ਕੋਸ਼ਿਸ਼ਾਂ ਹੈ, ਸਾਡੀ ਸਰਕਾਰ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਹੈ, ਤਾਂ ਕਰਕੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ। ਲੇਕਿਨ ਇਹ ਗੱਲ ਦੇਖੋ ਮੇਰੇ ਹੱਥ ਵੱਸ 'ਚ ਨਹੀਂ ਹੈ ਕਿ ਮੈਂ ਇਹ ਗੱਲ ਕਹਿ ਦਿਆਂ। ਇਹ ਤਾਂ ਪਾਰਟੀ ਨੇ ਡਿਸਾਈਡ ਕਰਨਾ ਕਿ ਕੌਣ ਬੰਦਾ ਹੋਊਗਾ ਜਿਹੜਾ ਉਹਨਾਂ ਦੀ ਜਗ੍ਹਾ ਤੇ ਰਾਜ ਸਭਾ 'ਚ ਜਾਊਗਾ। ਪਰ ਮੈਂ ਇਹ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਦਾ ਕਿ ਕੇਜਰੀਵਾਲ ਨੂੰ ਛੋਟਾ ਕਰਕੇ ਨਾ ਦੇਖੋ। ਕੇਜਰੀਵਾਲ ਦੀ ਜਿਹੜੀ ਪਾਰਟੀ ਹੈ ਉਹ ਨੈਸ਼ਨਲ ਪਾਰਟੀ ਹੈ। ਕੇਜਰੀਵਾਲ ਸਾਹਿਬ ਉਹਨਾਂ ਦਾ ਚਿਹਰਾ ਹੈ, ਸੰਸਥਾਪਕ ਹੈ। ਦਿੱਲੀ ਦੇ ਵਿੱਚ ਚਾਹੇ ਅਸੀਂ ਹਾਰ ਗਏ, ਪਰ 22 MLA ਤਾਂ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਚਿਹਰੇ ਨੂੰ ਜਿੱਤੇ ਹੈ ਨਾ
ਜੀ।
ਸੋ ਇਸ ਕਰਕੇ ਆਪਾਂ ਇਹ ਗੱਲ ਕਰਨੀ ਕਿ ਕੇਜਰੀਵਾਲ ਲੱਭ ਰਿਹਾ ਹੈ ਕਿ ਕਿੱਥੋਂ ਮੈਂ ਸੀਟ ਲਵਾਂ ਰਾਜ ਸਭਾ ਦੀ। ਰਾਜ ਸਭਾ ਦੀ ਸੀਟ ਦੇ ਬਾਰੇ ਪਾਰਲੀਮੈਂਟਰੀ ਜਿਹੜੀ ਪਾਰਟੀ ਦੀ ਪਾਰਲੀਮਾਨੀ ਬੋਰਡ ਹੈ ਉਹ ਫੈਸਲਾ ਮੌਕੇ ਤੇ ਲਊਗਾ।
ਜੀ ਬਾਦਲ ਸਾਹਿਬ, ਗੱਲ ਇਹ ਹੈ, ਵਿਰੋਧੀਆਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਹੁਣ ਗੁਰਪ੍ਰੀਤ ਗੋਗੀ ਨੇ, ਤੁਹਾਡੇ ਵੀ ਬੜੇ ਅਜੀਜ਼ ਸੀਗੇ, ਪਾਰਟੀ ਦੇ ਬੜੇ ਅਜੀਜ਼ ਸੀ, ਜਦੋਂ ਉਹ ਇਸ ਦੁਨੀਆ ਤੋਂ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਧਰਮ ਪਤਨੀ ਨੇ ਉਹ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਹੁੰਦੇ ਨੇ। ਕੀ ਉਹਨਾਂ ਦੀ ਧਰਮ ਪਤਨੀ ਟਿਕਟ ਨਹੀਂ ਦਿੱਤੀ ਜਾ ਸਕਦੀ ਸੀ?
ਦੇਖੋ ਖਹਿਰਾ ਸਾਹਿਬ, ਉਹਨਾਂ ਦੇ ਜਿਹੜਾ ਗੋਗੀ ਜੀ ਦਾ ਪਰਿਵਾਰ ਹੈ ਉਹ ਆਮ ਆਦਮੀ ਪਾਰਟੀ ਦਾ ਪਰਿਵਾਰ ਹੈ।
ਜੀ
ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਲਈ ਆਮ ਆਦਮੀ ਪਾਰਟੀ ਵਚਨਬੱਧ ਹੈ।
ਜੀ।
ਉਹਨਾਂ ਨੂੰ ਭੂਮਿਕਾ ਸਰਕਾਰ ਵਿੱਚ ਵੀ ਦੇਵਾਂਗੇ ਔਰ ਇਸ ਪਰਿਵਾਰ ਦੀ ਦੇਖ ਰੇਖ ਲਈ ਅਸੀਂ ਸਾਰੇ ਹੀ ਜਿੰਨੇ ਹੈਗੇ ਆ ਆਮ ਆਦਮੀ ਪਾਰਟੀ ਦੇ ਆਗੂ ਸਾਰੇ ਵਚਨਬੱਧ ਹੈ।
ਜੀ। ਜੀ
ਜੇ ਇੱਥੇ ਅਰੋੜਾ ਸਾਹਿਬ ਵੀ ਇਲੈਕਸ਼ਨ ਲੜਦੇ ਆ ਤਾਂ ਉਹਨਾਂ ਆਸ਼ੀਰਵਾਦ ਗੋਗੀ ਜੀ ਦੇ ਨਾਲ ਹੀ, ਗੋਗੀ ਪਰਿਵਾਰ ਦੇ ਆਸ਼ੀਰਵਾਦ ਨਾਲ ਹੀ ਲੜਨਗੇ ਔਰ ਗੋਗੀ ਜੀ ਦਾ ਪਰਿਵਾਰ ਜਿਵੇਂ ਵਿਚਰਦਾ ਉਵੇਂ ਵਿਚਰਦਾ ਰਹੂਗਾ ਅੱਗੇ ਵਾਸਤੇ ਵੀ।
ਜੀ ਜੀ। ਜੀ।
ਔਰ ਉਹਨਾਂ ਦੇ ਹਰ ਫੈਸਲੇ ਦੇ ਵਿੱਚ ਅਸੀਂ ਕੰਸਲਟ ਕਰਾਂਗੇ, ਹਰ ਫੈਸਲੇ ਦੇ ਵਿੱਚ ਉਹਨਾਂ ਦੀ ਰਾਏ ਜਾਣੀ ਜਾਊਗੀ ਔਰ ਉਹਨਾਂ ਨੂੰ ਅਹਿਮ ਰਿਸਪੌਂਸਿਬਿਲਟੀਜ਼ ਵੀ ਦਿੱਤੀਆਂ ਜਾਣਗੀਆਂ।
ਜੀ। ਤੁਹਾਨੂੰ ਬਾਦਲ ਸਾਹਿਬ, ਤੁਹਾਨੂੰ ਕੀ ਲੱਗਦਾ, ਜਿਵੇਂ ਤੁਸੀਂ ਕਿਹਾ ਕਿ ਹੋਰ ਪਾਰਟੀਆਂ ਨੇ ਜਿਹੜਾ ਹਜੇ ਤੱਕ ਉਮੀਦਵਾਰ ਨਹੀਂ ਐਲਾਨੇ, ਜੇ ਪਹਿਲਾਂ ਗੱਲ ਕਰੀਏ, ਪਹਿਲਾਂ ਜਿਹੜਾ ਇਸ ਸੀਟ ਤੇ ਟਾਕਰਾ ਹੋਇਆ ਸੀ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਹੋਇਆ ਸੀ, ਇਸ ਵਾਰ ਕਿਹਨੂੰ ਮੰਨਦੇ ਹੋ ਕਿ ਕਿਸ ਦੇ ਨਾਲ ਮੁਕਾਬਲਾ ਹੋ ਸਕਦਾ ਹੈ? ਕਿਹਨੂੰ ਮੰਨਦੇ ਹੋ ਕਿ ਕਾਂਗਰਸ ਨਾਲ ਪਹਿਲਾਂ ਹੋਇਆ ਸੀ, ਕਾਂਗਰਸ ਦਾ ਕਿਹੜਾ ਚਿਹਰਾ ਮੰਨਦੇ ਹੋ ਵੀ ਇਸ ਸੀਟ ਤੇ ਉਤਾਰ ਸਕਦੇ ਆ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ ਕਿ ਦੂਜੀਆਂ ਪਾਰਟੀਆਂ ਵਿੱਚ ਧੜੇਬੰਦੀ ਬਹੁਤ ਹੈ।
ਜੀ ਜੀ।
ਉਹ ਤਾਂ ਉਮੀਦਵਾਰ ਉਦੋਂ ਐਲਾਨਦੇ ਨੇ ਜਦੋਂ ਕਾਗਜ਼ ਭਰਨ ਲਈ 2-3 ਘੰਟੇ ਰਹਿ ਜਾਂਦੇ ਆ, ਉਹ ਵੀ ਤਾਂ ਕਰਕੇ ਵੀ ਜਿਹੜੇ ਬੰਦੇ ਦੀ ਟਿਕਟ ਕੱਟੀ ਜਾਊਗੀ ਉਹ ਆਜ਼ਾਦ ਨਾ ਖੜਾ ਹੋ ਜੇ।
ਜੀ ਜੀ।
ਸੋ ਉਹ ਡਿਸਿਪਲਿਨਡ ਪਾਰਟੀਆਂ ਨਹੀਂ ਹੈਗੀਆਂ।
ਜੀ।
ਇਸ ਕਰਕੇ ਸਾਨੂੰ ਇਸ ਗੱਲ ਦਾ ਭਲੀ ਭਾਂਤੀ ਪਤਾ ਹੈ ਕਿ ਕਾਂਗਰਸ ਦੇ ਵਿੱਚ ਤਾਂ ਸਟੇਟ ਲੈਵਲ ਤੇ 5 ਧੜੇ ਹੈ, 5 ਮੁੱਖ ਮੰਤਰੀ ਉਹਨਾਂ ਦੇ ਤੁਰੇ ਫਿਰਦੇ ਆ।
ਜੀ। ਜੀ।
ਮਤਲਬ ਜੇ ਮੈਂ ਨਾਂ ਲੈਣਾ ਹੋਵੇ ਮੈਂ ਨਾਂ ਵੀ ਲੈ ਸਕਦਾ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ।
ਜੀ।
ਸੋ ਕਹਿਣ ਦਾ ਮਤਲਬ ਹੈ ਕਿ ਸਾਨੂੰ ਇਸ ਗੱਲ ਦਾ ਕੋਈ ਆਸ ਉਮੀਦ ਨਹੀਂ ਵੀ ਉਹ ਜਲਦੀ ਕੋਈ ਉਮੀਦਵਾਰ ਆਪਦਾ ਐਲਾਨ ਕਰਨਗੇ।
ਜੀ।
ਅਸੀਂ ਤਾਂ ਉਹਨਾਂ ਨੂੰ ਸਮਾਂ ਇਨਵਾਈਟ ਕਰਦੇ ਹਾਂ ਕਿ ਜਲਦੀ ਐਲਾਨ ਕਰਨ। ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਲਦੀ ਐਲਾਨ ਕਰੋ ਆਪਣੇ ਉਮੀਦਵਾਰ ਦਾ।
ਜੀ। ਤਾਂ ਬਾਦਲ ਸਾਹਿਬ, ਹੁਣ ਤੁਸੀਂ ਕਿਹਾ ਕਿ ਕੇਜਰੀਵਾਲ ਸਾਹਿਬ ਇੱਕ ਜਿਹੜੇ ਨੈਸ਼ਨਲ ਲੈਵਲ ਦੇ ਸਾਡੇ ਜਿਹੜੇ ਨੇ ਉਹ ਲੀਡਰ ਨੇ, ਤਾਂ ਉਹਨਾਂ ਨੂੰ ਛੋਟੇ-ਮੋਟੇ ਜਿਹੜੇ ਅਹੁਦਿਆਂ ਦੀ ਜਾਂ ਛੋਟੇ-ਮੋਟੇ ਆਪਾਂ ਜਿਹੜੇ ਜਿੱਦਾਂ ਸੀਟਾਂ ਨੇ ਉਹਨਾਂ ਤੇ ਨਾ ਦੇਖੀਏ। ਤਾਂ ਗੱਲ ਇਹ ਹੈ ਕਿ ਜਦੋਂ ਦਿੱਲੀ ਦੇ ਵਿੱਚ ਸਾਰੀ ਕੈਬਨਿਟ ਦਿੱਲੀ ਦੇ ਵਿੱਚ ਸੱਦੀ ਜਾਂਦੀ ਹੈ, ਉਦੋਂ ਇੱਕ ਬਿਆਨ ਜਿਹੜਾ ਉਹ ਬੜਾ ਚਰਚਿਤ ਹੋਇਆ ਸੀ ਕਿ ਜਦੋਂ ਜਿਹੜੇ ਕੇਜਰੀਵਾਲ ਸਾਹਿਬ ਨੇ ਉਹ ਪੰਜਾਬ ਦੇ MLA ਨੂੰ ਕਹਿੰਦੇ ਕਿ ਤੁਹਾਨੂੰ ਕੋਈ ਵੀ ਤੁਹਾਡੀ ਨਹੀਂ ਸੁਣਦਾ, ਤੁਸੀਂ ਮੈਨੂੰ ਸਿੱਧਾ ਫੋਨ ਕਰ ਸਕਦੇ ਹੋ, ਮੇਰੇ ਕੋਲ ਆ ਸਕਦੇ ਹੋ, ਰਾਤ ਨੂੰ ਵੀ ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਕਹਿਣਾ ਚਾਹੀਦਾ ਸੀ ਜੇ ਤੁਹਾਡੀ ਕੋਈ ਨਹੀਂ ਸੁਣਦਾ ਤੁਸੀਂ ਮਾਨ ਸਾਹਿਬ ਦੇ ਕੋਲ ਜਾਓ, ਮਾਨ ਸਾਹਿਬ ਅੱਧੀ ਰਾਤ ਵੀ ਤੁਹਾਡੀ ਗੱਲ ਸੁਣਨਗੇ?
ਜੱਸੀ, ਦੇਖੋ, ਇਹ ਗੱਲ ਅੰਡਰਸਟੂਡ ਹੈ, ਉਸ ਮੀਟਿੰਗ 'ਚ ਮਾਨ ਸਾਹਿਬ ਵੀ ਮੌਜੂਦ ਸੀ।
ਜੀ।
ਤਾਂ ਉਹ ਪਾਰਟੀ ਦੇ ਕਨਵੀਨਰ ਹੋਣ ਦੇ ਨਾਤੇ, ਦੇਖੋ, ਜਦੋਂ ਪੰਜਾਬ ਦੇ ਵਿੱਚ ਫਤਵਾ ਆਇਆ ਸੀਗਾ, ਸੁਨਾਮੀ ਫਤਵਾ, ਜਿਹਨੂੰ ਆਪਾਂ 92 ਐਮਐਲਏਆਂ ਦਾ ਸੁਨਾਮੀ ਫਤਵਾ ਕਹਿੰਦੇ ਆ, ਤਾਂ ਉਸ ਟਾਈਮ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਸਾਹਿਬ ਦੋਨਾਂ ਨੇ ਹੀ ਮਤਲਬ ਬੇਨਤੀਆਂ ਕੀਤੀਆਂ ਸੀ ਲੋਕਾਂ ਨੂੰ ਕਿ ਸਾਡੇ ਤੇ ਯਕੀਨ ਕਰੋ।
ਜੀ। ਜੀ।
ਸੋ ਭਗਵੰਤ ਮਾਨ ਜੀ ਨੂੰ ਕੇਜਰੀਵਾਲ ਸਾਹਿਬ ਨੇ ਜਦੋਂ ਮੁੱਖ ਮੰਤਰੀ ਥਾਪਿਆ ਸੀ ਤਾਂ ਉਹਨਾਂ ਨੇ ਇਹ ਲੋਕਾਂ ਦੀ ਵੀ ਰਾਏ ਲਈ ਸੀ, ਲੋਕਾਂ ਤੋਂ ਵੀ VOTING ਕਰਾਈ ਗਈ ਸੀ ਵੀ ਦੱਸੋ ਕਿਹਨੂੰ ਮੁੱਖ ਮੰਤਰੀ ਬਣਾਈਏ, ਔਰ ਸ਼ਾਇਦ 95-96% ਲੋਕਾਂ ਨੇ ਉਹਨਾਂ ਦਾ ਨਾਮ ਭਗਵੰਤ ਮਾਨ ਜੀ ਦਾ ਲਿਆ ਸੀ, ਸਰਵੇ ਕਰਾਇਆ ਗਿਆ ਸੀ।
ਜੀ। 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 ਜੀ।
ਸੋ ਮੈਂ ਸਮਝਦਾ ਹਾਂ ਕਿ ਕੇਜਰੀਵਾਲ ਸਾਹਿਬ ਕਨਵੀਨਰ ਨੇ, ਉਹਨਾਂ ਦਾ ਆਪਣਾ ਇੱਕ ਅਹਿਮ ਰੋਲ ਹੈ, ਲੇਕਿਨ ਮਾਨ ਸਾਹਿਬ ਦਾ ਆਪਣਾ ਇੱਕ ਅਹਿਮ ਰੋਲ ਹੈ।
ਜੀ।
ਆਪਾਂ ਇਹਨਾਂ ਦੋਹਾਂ ਨੂੰ ਇੱਕ ਦੂਜੇ ਨਾਲ ਲੜਾਉਣ ਦੀ ਬਜਾਏ ਤੁਸੀਂ ਇਹ ਦੇਖੋ ਕਿ ਇਹ ਦੋਨੋਂ ਦਾ ਇੱਕ ਜਿਹੜਾ ਜੁਗਲਬੰਦੀ ਹੈ ਆਪਸ ਵਿੱਚ, ਉਹ ਇੰਨੀ ਜ਼ਬਰਦਸਤ ਹੈ ਕਿ ਕੇਜਰੀਵਾਲ ਸਾਹਿਬ ਔਰ ਭਗਵੰਤ ਮਾਨ ਜੀ ਇੱਕ ਦੂਜੇ ਨੂੰ ਕੰਪਲੀਮੈਂਟ ਕਰਦੇ ਨੇ।
ਜੀ। ਜੀ। ਜੀ।
ਇਸ ਟੀਮ ਨੂੰ ਹਰਾਉਣਾ ਬਹੁਤ ਔਖਾ ਹੈ, ਇਹ ਜੁਗਲਬੰਦੀ ਨੂੰ ਹਰਾਉਣਾ ਬਹੁਤ ਔਖਾ ਹੈ।
ਜੀ। ਜੀ। ਬਾਦਲ ਸਾਹਿਬ, ਜਿਹੜੇ ਵਿਰੋਧੀ ਧਿਰ ਨੇ, ਤੁਹਾਡੀ ਵਿਰੋਧੀ ਧਿਰ ਦੇ ਵਿੱਚ ਨੇ, ਚਾਹੇ ਅੱਜ ਉਹਨਾਂ ਦਾ ਕੋਈ ਐਮਐਲਏ ਜ਼ਿਆਦਾਤਰ ਨਹੀਂ ਹੈਗੇ, ਪਰ ਵਿਰੋਧੀ ਧਿਰ ਦੇ ਵਿੱਚ ਹੈਗੇ ਨੇ, ਅਲੱਗ ਪਾਰਟੀ ਹੈ, ਤਾਂ ਉਹਨਾਂ ਦੇ ਵੱਡੇ ਆਗੂ ਨੇ, ਉਹ ਕਹਿੰਦੇ ਵੀ ਜਿਹੜਾ ਤੁਸੀਂ ਗੱਲ ਸਰਵੇ ਦੀ ਕੀਤੀ ਹੈ, ਕਹਿੰਦੇ ਹੁਣ ਇਹਨਾਂ ਨੇ ਥੋੜੇ ਦਿਨਾਂ ਤੱਕ ਇਹਨਾਂ ਦਾ ਇੱਕ ਸਰਵੇ ਹੋਰ ਆਉਣਾ, ਉਹਦੇ ਵਿੱਚ ਇਹ ਆਉਣਾ ਹੈ ਕਿ ਜਿਹੜੇ ਮਾਨ ਸਾਹਿਬ ਨੇ ਉਹ ਕੰਮ ਸਹੀ ਨਹੀਂ ਕਰ ਰਹੇ, ਇਸ ਕਰਕੇ ਜਿਹੜਾ ਮਾਨ ਸਾਹਿਬ ਦੀ ਸੀਐਮ ਦੀ ਕੁਰਸੀ ਕਹਿੰਦੇ ਜਾ ਸਕਦੀ ਹੈ।
ਤੁਹਾਨੂੰ ਲੱਗਦਾ ਹੈ ਕਿ ਮਾਨ ਸਾਹਿਬ ਸਹੀ ਕੰਮ ਨਹੀਂ ਕਰ ਰਹੇ? ਮੈਂ ਤਾਂ ਮਹਿਸੂਸ ਕਰਦਾ ਹਾਂ ਕਿ ਸਾਡੇ ਤਾਂ ਕੇਜਰੀਵਾਲ ਸਾਹਿਬ ਨੇ ਕਈ ਵਾਰ ਪਬਲਿਕਲੀ ਇਹ ਕਿਹਾ ਕਿ ਮਾਨ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਨੇ।
ਜੀ। ਜੀ।
ਸੋ ਇਸ ਕਰਕੇ ਮੈਂ ਇੱਕ ਗੱਲ ਦੱਸ ਦਿਆਂ, ਕੌਣ ਬੰਦਾ ਹੈ ਜਿਨ੍ਹਾਂ ਨੇ 50,000 ਨੌਕਰੀਆਂ ਦੇ ਕੇ ਇਮਾਨਦਾਰੀ ਔਰ ਇੱਕ ਰੁਪਈਆ ਵੀ ਨਾ ਕਿਸੇ ਦਾ ਰਿਸ਼ਵਤ ਦਾ ਇਲਜ਼ਾਮ ਲੱਗਿਆ ਹੋਵੇ, ਕੋਈ ਸਿਫਾਰਿਸ਼ ਦਾ ਇਲਜ਼ਾਮ ਲੱਗਿਆ ਹੋਵੇ।
ਜੀ। ਜੀ। ਜੀ।
ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਅਮਨ ਅਰੋੜਾ ਜੀ ਨੂੰ ਪਾਰਟੀ ਪ੍ਰਧਾਨ ਥਾਪਿਆ, ਤਾਂ ਮਾਨ ਸਾਹਿਬ ਦੀ ਰਜ਼ਾਮੰਦੀ ਨਾਲ ਥਾਪਿਆ, ਸ਼ੈਰੀ ਕਲਸੀ ਜੀ ਨੂੰ ਕਾਰਜਕਾਰੀ ਪ੍ਰਧਾਨ ਥਾਪਿਆ।
ਜੀ। ਜੀ। ਜੀ।
ਸੋ ਇਹ ਇੱਕ ਟੀਮ ਹੈ। ਇਹ ਆਪਾਂ ਇਹਨੂੰ ਇਸ ਗੱਲ ਨੂੰ ਇਹ ਵਿਰੋਧੀ ਜਿਵੇਂ ਚਾਹੁੰਦੇ ਆ ਨਾ ਕਿ ਇਹ ਆਪਸ 'ਚ ਲੜਾਉਣ ਔਰ ਇੱਥੇ ਇੱਕ ਇਸ ਤਰ੍ਹਾਂ ਦਾ ਮਾਹੌਲ ਪੇਸ਼ ਕਰੀਏ ਕਿ ਇਹ ਤਾਂ ਇੱਕ ਦੂਜੇ ਦੀਆਂ ਪੱਗਾਂ ਨੂੰ ਪਏ ਹੋਏ ਹੈ, ਕਿ ਇੱਕ ਦੂਜੇ ਦੀ ਪਿੱਠ 'ਚ ਖੰਜਰ ਘੋਂਪ ਰਹੇ ਹੈ।
ਜੀ। ਜੀ। ਜੀ।
ਇਹ ਗਿੱਦੜਾਂ ਦੀ ਕਾਹਲੀ ਨਾਲ ਖਰਬੂਜੇ ਨਹੀਂ ਪੱਕਣੇ।
ਜੀ।
ਇਹ ਸਰਕਾਰ ਨੇ ਅਗਲੀ ਪਾਰੀ ਵੀ ਖੇਡਣੀ ਹੈ, 2 ਸਾਲ ਤਾਂ ਇਹ ਪੂਰੇ ਕਰਾਂਗੇ ਤੇ ਅਗਲੀ ਸਰਕਾਰ ਵੀ ਬਣਾਵਾਂਗੇ ਔਰ ਆਹ ਸੀਟ ਵੀ ਜਿੱਤਾਂਗੇ।
ਜੀ।
ਲੁਧਿਆਣਾ ਪੱਛਮੀ ਵਾਲੀ ਸੀਟ ਵੀ ਅਰੋੜਾ ਸਾਹਿਬ ਸ਼ਾਨ ਨਾਲ ਜਿੱਤਣਗੇ।
ਜੀ। ਪਰ ਬਾਦਲ ਸਾਹਿਬ, ਇੱਥੇ ਸਵਾਲ ਇਹ ਖੜੇ ਹੁੰਦੇ ਨੇ ਕਿ ਜਿਹੜੇ ਸੀਐਮ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਵੀ ਪਿਛਲੇ ਦਿਨੀ ਜਿਹੜੀ ਪੇਸ਼ਕਸ਼ ਕੀਤੀ ਸੀ ਕਿ ਮੈਂ ਜਿਹੜਾ ਆਪਣਾ ਅਹੁਦਾ ਛੱਡਣਾ, ਤਾਂ ਉਸ ਤੋਂ ਬਾਅਦ ਜਿਹੜੇ ਤੁਹਾਡੇ ਇੱਕ ਐਮਐਲਏ ਨੇ, ਉਹਨਾਂ ਨੇ ਵੀ ਬਿਆਨ ਦਿੱਤਾ ਸੀ ਕਿ ਹੁਣ ਸੀਐਮ ਬਦਲੇ ਜਾ ਸਕਦੇ ਨੇ।
ਨਹੀਂ, ਐਸੀ ਕੋਈ ਗੱਲ ਨਹੀਂ, ਨਾ ਤਾਂ ਮਾਨ ਸਾਹਿਬ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੈ ਕਿ ਮੈਂ ਕੋਈ ਅਹੁਦਾ ਛੱਡਣਾ ਚਾਹੁੰਦਾ ਹੈ, ਨਾ ਹੀ ਕਿਸੇ ਕੋਈ। ਇਹ ਸਿਰਫ ਪਾਣੀ 'ਚ ਡਾਂਗਾ ਮਾਰਨ ਦੀ ਕਵਾਇਤ ਸ਼ੁਰੂ ਹੋਈ ਹੋਈ ਹੈ, ਜਦ ਕਿ ਇਹਦੇ ਨਾਲ ਪਾਣੀ ਦੇ ਵਿੱਚ ਆਪਾਂ ਪਾੜ ਨਹੀਂ ਸਕਦੇ। ਇਹ ਸਾਡੀ ਜਿਹੜੀ ਟੀਮ ਹੈ ਉਹ ਸਮੁੰਦਰ ਵਾਂਗ ਹੈ ਔਰ ਸਮੁੰਦਰ 'ਚ ਵਿਰੋਧੀ ਡਾਂਗਾ ਮਾਰ ਕੇ ਸਮੁੰਦਰ ਨੂੰ ਪਾੜਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਗੱਲ ਕਦੇ ਸੱਚ ਨਹੀਂ ਹੋਣੀ।
ਜੀ।